ਮੈਨੂੰ ਕਹਿੰਦਾ ਲਾ ਲਾ ਲੰਗੋਟਾ ਲੰਗੂਟਾ।
ਹਾਂ।
ਮੈਂ ਕਿਹਾ ਜਾ ਯਾਰ, ਮੈਨੂੰ ਤਾਂ ਕੁੜੀਆਂ ਵਰਗਾ ਲੱਗਦਾ, ਤੇਰੇ ਤੇ ਲੰਗੋਟੇ ਕਾਹਦੇ ਲਾਉਣੇ ਆ? ਮੈਂ ਕਿਹਾ ਤੁਸੀਂ ਉਦੋਂ ਮੰਨਿਓ ਜਦੋਂ ਅਸੀਂ ਇੱਕ ਜਣਾ ਹਿੱਕ ਤੇ ਬਹਿ ਗਿਆ।
ਠੀਕ ਹੈ।
ਓਨਾ ਚਿਰ ਨਾ ਮੰਨਿਓ ਵੀ ਢੂਈ ਲੱਗ ਗਈ ਕਿਸੇ ਦੀ। ਚਾਹੇ ਇਹ ਮੇਰੀ ਹਿੱਕ ਤੇ ਬਹਿ ਜਾ, ਚਾਹੇ ਮੈਂ ਬਹਿ ਜਾ।
ਠੀਕ ਆ।
ਹੰਸੇ ਦੀ ਦੁਕਾਨ ਹੁੰਦੀ ਸੀ।
ਠੀਕ ਆ। ਹੰਸਾ ਕਿਹੜਾ ਸੀ ਬਾਈ?
ਠੇਕੇਦਾਰ ਆ, ਭੱਠੇ ਵਾਲਾ।
ਅੱਛਾ, ਅੱਛਾ, ਉਹਦੀ ਆਪਦੀ ਦੁਕਾਨ ਸੀ।
ਹਾਂ, ਮੈਨੂੰ ਕਹਿੰਦਾ ਸੌਦਾ ਲਿਆ ਕੇ ਦੇ।
ਠੀਕ ਆ।
ਉੱਥੇ ਮੁੰਡੇ ਤਾਸ਼ ਖੇਡਦੇ ਸੀ ਬਲਾਸਪੁਰ ਦੇ।
ਠੀਕ ਆ।
ਮੈਨੂੰ ਕਹਿੰਦੇ ਯਾਰ ਤੂੰ ਘੁਲ ਲੈਨਾ? ਮੈਂ ਕਿਹਾ ਯਾਰ ਕਰ ਲਈਦਾ ਡਾਕਟਰ ਵੀ ਰਾਜਾ।
ਅੱਛਾ।
ਕਹਿੰਦੇ ਪੋਲੀ ਨੂੰ ਜੱਜ। ਮੈਂ ਕਿਹਾ ਲਿਆਓ ਯਾਰ, ਹੁਣੇ ਲਿਆਓ।
ਫੇਰ?
ਇੱਥੇ ਘੁਲਾਉਣਾ, ਇੱਥੇ ਘੁਲਾ ਦੇ, ਨਹੀਂ ਭੱਠੇ ਤੇ ਆ ਜਾਓ, ਮੈਂ ਉੱਥੇ ਹੀ।
ਫੇਰ?
ਇਹ ਬਈ ਉੱਥੇ ਉੱਠ ਕੇ ਢੋਲ ਵੱਜਦਾ ਜਾਵੇ। ਪੋਲੀ ਮੂਹਰੇ ਲੱਗਿਆ ਵਾ।
ਤੇ ਉਦੋਂ ਠੰਡ ਸੀ ਬਾਪੂ?
ਹਾਂ, ਸਿਆਲ ਦਾ ਮਹੀਨਾ ਸੀ।
ਠੀਕ ਆ। ਫੇਰ ਬਾਪੂ?
ਫੇਰ ਕੀ, ਫੇਰ ਬਈ ਸਾਨੂੰ ਕਹਿੰਦੇ ਵੀ ਕਿਹਨੇ ਘੁਲਣਾ?
ਇੱਧਰ ਆ।
ਮੈਂ ਕਿਹਾ ਵੀ ਮੈਂ ਘੁਲੂੰ ਤੇਰੇ ਨੂੰ।
ਠੀਕ।
ਹਾਂ, ਮੈਨੂੰ ਕਹਿੰਦਾ ਲਾ ਲਾ ਲੰਗੋਟਾ ਲੰਗੂਟਾ।
ਹਾਂ।
ਮੈਂ ਕਿਹਾ ਜਾ ਯਾਰ, ਮੈਨੂੰ ਤਾਂ ਕੁੜੀਆਂ ਵਰਗਾ ਲੱਗਦਾ, ਤੇਰੇ ਤੇ ਲੰਗੋਟੇ ਕਾਹਦੇ ਲਾਉਣੇ ਆ?
ਅੱਛਾ, ਉਹਨੂੰ ਆਖਿਆ?
ਆਹੋ, ਹੋਰ।
ਅੱਛਾ।
ਪੂਰਾ ਯਾਰ ਤੇਰੇ ਨਾਲੋਂ ਨਰੋਆ ਲੱਗਦਾ ਸੀ।
ਫੇਰ ਬਾਪੂ?
ਫੇਰ ਬਈ ਜਦੋਂ ਪੋਲੀ ਨੂੰ ਮੈਂ ਪਹਿਲੀ ਵਾਰ ਆਇਆ, ਸਿੱਟਤਾ ਉੱਤੋਂ ਦੀ ਆਪਦੇ।
ਬੱਠਲ ਚੱਕ ਲੈ। ਬੱਠਲ ਚੱਕ।
ਤੇ ਉੱਤੋਂ ਦੀ ਮਾਰਿਆ ਚਲਾ ਕੇ।
ਠੀਕ ਆ।
ਇਹ ਕਹਿੰਦੇ ਵੀ ਨਹੀਂ ਨਹੀਂ, ਮੋਢਾ ਇੱਕੋ ਹੀ ਲੱਗਾ। ਮੈਂ ਕਿਹਾ ਵੀ ਮੈਂ ਕਿਹੜਾ ਕਹਿੰਦਾ ਦੋਨੇ ਲੱਗ ਗਏ।
ਹਾਂ, ਵੀ ਦੁਬਾਰੇ ਆ ਜਾ।
ਮੈਂ ਕਿਹਾ ਤੁਸੀਂ ਉਦੋਂ ਮੰਨਿਓ ਜਦੋਂ ਅਸੀਂ ਇੱਕ ਜਣਾ ਹਿੱਕ ਤੇ ਬਹਿ ਗਿਆ।
ਠੀਕ ਹੈ।
ਓਨਾ ਚਿਰ ਨਾ ਮੰਨਿਓ ਵੀ ਢੂਈ ਲੱਗ ਗਈ ਕਿਸੇ ਦੀ। ਚਾਹੇ ਇਹ ਮੇਰੀ ਹਿੱਕ ਤੇ ਬਹਿ ਜਾ, ਚਾਹੇ ਮੈਂ ਬਹਿ ਜਾ।
ਠੀਕ ਆ।
ਜਾਂ ਤਾਂ ਹਿੱਕ ਤੇ ਬਹਿ
ਹਾਂ।
ਹਾਂ।
ਚਾਹੇ ਮੈਂ ਕਿਹਾ ਇਹਨੂੰ ਕਹਿੰਦੇ ਵੀ ਮੰਨਣ ਮਨਾਉਣ ਹੋ ਜੇ।
ਹਾਂ, ਅੱਛਾ।
ਵੀ ਜਦੋਂ ਮੰਨ ਗਿਆ ਉਦੋਂ ਛੱਡਣਾ।
ਧਿਆਨ ਕਰਾ।
ਹਾਂ। ਫੇਰ ਮੱਲੋ ਮੱਲੀ ਢੂਈ ਲਵਾਵੇ, ਮੈਂ ਐਂ ਮੂਧਾ ਕਰਨਾ।
ਲਾਉਣ ਨਾ ਲੱਗਣ ਨਾ ਤੂੰ ਹੀ।
ਹਾਂ, ਮੂਧਾ ਕਰਨਾ ਉਦੋਂ ਹੀ।
ਮੜਿਆ ਟਕਾ।
ਟਕਾ ਕੇ। ਬਲਾਸਪੁਰ ਦੇ ਕਹਿਣ, ਕੰਨ ਕਿਉਂ ਮਾਰਦਾ ਇਹਦੇ?
ਹਾਂ।
ਮੈਂ ਕਿਹਾ ਯਾਰ ਇਹਨੂੰ ਪੁੱਛੋ ਵੀ ਖੇਡਣ ਕਿਉਂ ਲੱਗਿਆ?
ਆਹੋ, ਘੁਲਿਆ।
ਕਿਉਂ ਘੁਲਣ ਲੱਗਾ? ਇਹਨੂੰ ਪੁੱਛੋ ਪਹਿਲਾਂ। ਮੈਂ ਕਿਹਾ ਉਹ ਘੁਲੇਗਾ ਕਿਸੇ ਨਾਲ ਫੇਰ? ਕਹਿੰਦਾ ਨਹੀਂ ਘੁਲਦਾ ਬਾਈ। ਛੱਡ ਦੇ।
ਅੱਛਾ।
ਛੱਡ ਦੇ, ਐਂ ਪੈ ਗਿਆ ਸਵਾਲ ਨੂੰ।
ਸਿੱਧਾ ਹੋ ਗਿਆ।
ਸਿੱਧਾ।
ਫੇਰ ਬਾਪੂ?
ਸਰੀਰ ਉਹਦਾ ਤਕੜਾ ਸੀ।
ਸਰੀਰ ਮੈਂ ਉਹ ਵੇਖਣ ਵਾਲੇ ਨੂੰ ਤਕੜਾ ਲੱਗਦਾ ਸੀ।
ਠੀਕ ਆ।
ਵੇਖਣ ਵਾਲੇ ਨੂੰ ਤਾਂ ਐਂ ਲੱਗਦਾ ਸੀ ਯਾਰ ਇਹ ਬਾਣੀਆ ਵੀ ਭੱਜ ਗਿਆ ਯਾਰ ਭੱਠੇ ਤੋਂ।
ਵੀ ਇਹ ਢਾ ਲੂਗਾ ਇਹਨੂੰ। ਅੱਛਾ।
ਕਹਿੰਦਾ ਤੈਨੂੰ ਮਾਰ ਦੂੰ।
ਅੱਛਾ, ਪੋਲੀ ਤੈਨੂੰ ਮਾਰ ਦੂੰ ਕਹਿੰਦਾ।
ਆਹੋ। ਮੈਂ ਆਖਿਆ ਤੂੰ ਐਵੇਂ ਕਰ, ਦੁਕਾਨ ਤੇ ਵੱਜ, ਮੈਨੂੰ
ਮੈਂ ਆਪੇ ਮੈਂ ਜਾਣਾ ਤਾਂ ਮੇਰਾ ਕੰਮ ਜਾਣੇ।
ਹਾਂ, ਮਾਰ ਦੇਣ ਦੇ, ਮੈਂ ਕਿਹਾ ਮੈਨੂੰ।
ਠੀਕ ਆ। ਫੇਰ ਬਾਪੂ?
ਫੇਰ ਬਈ ਬਸ ਨਿਬੜ ਗਿਆ ਸੀ, ਢਾ ਲਿਆ।
ਬਾਪੂ ਦੀ ਕੀ ਕੀ ਖੁਰਾਕ ਸੀ?
ਖੁਰਾਕ ਬਹੁਤ ਸੀ ਜੀ, ਖੁਰਾਕ ਤਾਂ 2 ਕਿਲੋ ਦੁੱਧ ਹੀ ਪੀਂਦਾ ਸੀ।
ਤੇ ਵਰਜਿਸ਼ ਕੀ ਸੀ ਬਾਪੂ?
ਵਰਜਿਸ਼ ਤਾਂ ਇੱਥੋਂ ਦੋ ਗੇੜੇ ਤਖਤੂਪੁਰੇ ਦੇ।
ਅੱਛਾ।
ਰੋਜ਼ ਡੇਲੀ।
ਠੀਕ ਆ।
ਹਾਂ।
ਯਾਨੀ ਇੰਨੀ ਪੂਰੀ ਵਰਜਿਸ਼ ਸੀ, ਛੇ ਛੇ ਭਰੀਆਂ ਪੱਠਿਆਂ ਦੀਆਂ ਆ ਕੇ ਕੁਤਰਨੀਆਂ।
ਠੀਕ ਆ, ਕਚਹਿਰੀ।
ਆਗ।
ਅੱਛਾ।
ਆਗ ਹੁੰਦੀ ਸੀ ਉਦੋਂ।
ਅੱਛਾ ਅੱਛਾ, ਹਾਂ ਹਾਂ, ਗੰਨੇ ਦਾ ਜਿਹੜਾ ਹੁੰਦਾ ਸੀ।
ਹਾਂ।
ਰਹਿੰਦ ਖੂੰਹਦ ਜੀ।
ਹਾਂ ਹਾਂ।
ਅੱਛਾ, ਉਹ ਕਰ ਦਿੰਦੇ ਸੀ।
ਉਹ ਕੁਤਰਨੀ।